ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ, ਸਰਕਾਰ ਦੇ ਜੋ ਸਾਡੇ ਆਗੂ ਸਾਹਿਬਾਨ ਆਏ, ਉਹਨਾਂ ਨੂੰ ਬੇਨਤੀ ਕਰਦਾ ਕਿ ਆਰਾਮ ਨਾਲ ਆਪੋ ਆਪਣੀਆਂ ਸੀਟਾਂ ਤੇ ਬੈਠ ਜਾਣ। ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਗੁਰਬਾਣੀ ਦੇ ਫਰਮਾਨ ਕਿ ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਸੱਤ ਸਮੁੰਦਰੋਂ ਪਾਰ ਕੈਨੇਡਾ ਦੀ ਧਰਤੀ ਤੋਂ ਪੰਜਾਬ ਦਾ ਖਾਲਸਾ ਪੰਥ ਦਾ ਬਹੁਤ ਮਾਣ ਬਣਾਉਣ ਵਾਲੇ ਸਾਡੇ ਬਹੁਤ ਹੀ ਮਾਣਯੋਗ ਸਰਦਾਰ ਹਰਜੀਤ ਸਿੰਘ ਜੀ ਸੱਜਣ, ਡਿਫੈਂਸ ਮੰਤਰੀ, ਕੈਨੇਡਾ ਸਰਕਾਰ, ਅੱਜ ਇਸ ਪਾਵਨ ਧਰਤੀ ਤੇ ਨਤਮਸਤਕ ਹੋਣ ਲਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਸਥਾਨ, ਉਹਨਾਂ ਦੀ ਪਾਵਨ ਨਗਰੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਏ ਹਨ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਉਹਨਾਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ, ਜੀ ਆਇਆਂ ਕਿਹਾ ਜਾਂਦਾ, ਮੈਂ ਬੇਨਤੀ ਕਰਾਂਗਾ ਮਾਨਯੋਗ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਉਹ ਉਹਨਾਂ ਨੂੰ ਜੀ ਆਇਆਂ ਕਹਿਣਗੇ ਅਤੇ ਨਾਲ ਹੀ ਉਹਨਾਂ ਦਾ ਸਨਮਾਨ ਕਰਨਗੇ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਸ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਇਸ ਮਹਾਨ ਪਾਕ ਪਵਿੱਤਰ ਅਸਥਾਨ ਦਰਬਾਰ ਸਾਹਿਬ ਦੇ ਇਸ ਆਂਗਣ ਵਿੱਚ ਭਾਰਤ ਦੇਸ਼ ਦੇ ਬਹੁਤ ਹੀ ਪਿਆਰੇ ਮਿੱਤਰ ਦੇਸ਼ ਕੈਨੇਡਾ ਦੇ ਰੱਖਿਆ ਮੰਤਰੀ ਔਰ ਖਾਲਸਾ ਪੰਥ ਦੀ ਆਨ ਸ਼ਾਨ ਸਰਦਾਰ ਹਰਜੀਤ ਸਿੰਘ ਜੀ ਸੱਜਣ, Canadian High Commission in India, ਉਹਨਾਂ ਦੇ ਨਾਲ ਆਏ ਸਾਰੇ ਉੱਚ ਅਧਿਕਾਰੀ ਸਾਹਿਬਾਨ, ਸਮੁੱਚੇ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚਾ ਖਾਲਸਾ ਪੰਥ ਅੱਜ ਸਰਦਾਰ ਹਰਜੀਤ ਸਿੰਘ ਜੀ ਸੱਜਣ ਨੂੰ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਣ ਆਉਣ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਰ ਅੰਤਰਾਤਮੇ ਤੋਂ ਹਾਰਦਿਕ ਜੀ ਆਇਆਂ ਆਖਦੇ ਹਾਂ। ਸੱਚਮੁੱਚ ਹੀ ਸਰਦਾਰ ਹਰਜੀਤ ਸਿੰਘ ਜੀ ਦੀ ਸਾਰੀ ਸੰਘਰਸ਼ਮਈ ਜ਼ਿੰਦਗੀ, ਉਸ ਜ਼ਿੰਦਗੀ ਦੇ ਨਤੀਜੇ ਵਜੋਂ ਇੱਕ ਦੇਸ਼ ਦਾ ਜੋ ਸਭ ਤੋਂ ਨਾਜ਼ੁਕ ਮਹਿਕਮਾ ਹੈ, ਰੱਖਿਆ ਮੰਤਰੀ ਦਾ ਅਹੁਦਾ ਇਹਨਾਂ ਨੂੰ ਮਿਲਿਆ। ਉਹਦੇ ਨਾਲ ਸਮੁੱਚੇ ਖਾਲਸਾ ਪੰਥ ਦਾ ਮਾਨ ਸਨਮਾਨ ਸਤਿਕਾਰ ਵਧਿਆ। ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਮੈਂ ਆਪ ਸਭ ਵੱਲੋਂ, ਸਮੁੱਚੇ ਖਾਲਸਾ ਪੰਥ ਵੱਲੋਂ ਸਰਦਾਰ ਹਰਜੀਤ ਸਿੰਘ ਜੀ ਸੱਜਣ ਦੇ ਤੇ ਆਪਣੇ ਘਰ ਵਿਖੇ, ਆਪਣੇ ਦੇਸ਼ ਵਿੱਚ, ਆਪਣੇ ਸੂਬੇ ਵਿੱਚ ਔਰ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਣ ਆਉਣ ਤੇ ਇੱਕ ਵਾਰ ਫੇਰ ਜੀ ਆਇਆਂ ਆਖਦਾ ਔਰ ਅਰਦਾਸ ਕਰਦੇ ਹਾਂ, ਪਾਤਸ਼ਾਹ ਜੋ ਮਾਨ ਸਨਮਾਨ ਸਤਿਕਾਰ ਸਰਦਾਰ ਹਰਜੀਤ ਸਿੰਘ ਜੀ ਸੱਜਣ ਸਾਹਿਬ ਨੂੰ ਆਪਣੀ ਬਖਸ਼ਿਸ਼ ਕੀਤਾ ਤੇ ਹੋਰ ਵਾਧਾ ਕਰਨਾ ਤਾਂ ਜੋ ਖਾਲਸਾ ਪੰਥ ਦੀਆਂ ਖੁਸ਼ੀਆਂ ਖੇੜੇ ਹੋਰ ਵੱਧ ਸਕਣ। ਸਰਦਾਰ ਹਰਜੀਤ ਸਿੰਘ ਜੀ, ਇੱਕ ਵਾਰ ਫੇਰ ਮੈਂ ਤੁਹਾਨੂੰ, ਤੁਹਾਡੇ ਨਾਲ ਦੇ ਸਾਰੇ ਅਧਿਕਾਰੀਆਂ ਨੂੰ ਜੀ ਆਇਆਂ ਆਖਦਾ, ਬਹੁਤ ਤੁਹਾਡਾ ਧੰਨਵਾਦ। ਔਰ ਮੈਂ ਸਮੁੱਚੀ ਸੰਗਤ ਜੋ ਮੇਰੇ ਸਾਹਮਣੇ ਖੜੀ ਹੈ, ਮੈਂ ਉਹਨਾਂ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆਪਣੀ ਸਾਰਿਆਂ ਦੀ ਸ਼ਾਨ ਇਸ ਵਿੱਚ ਹੈ ਕਿ ਆਪਾਂ ਬੜੇ ਸ਼ਾਂਤੀਪੂਰਵਕ ਢੰਗ ਨਾਲ ਸਰਦਾਰ ਹਰਜੀਤ ਸਿੰਘ ਜੀ ਜੋ ਬੜੀਆਂ ਸੱਧਰਾਂ ਲੈ ਕੇ, ਬੜੀਆਂ ਆਸ਼ਾਵਾਂ ਲੈ ਕੇ, ਬੜੇ ਮਨ ਦੇ ਚਾਅ ਲੈ ਕੇ ਆਪਾਂ ਸਾਰਿਆਂ ਨੂੰ ਮਿਲਣ ਵਾਸਤੇ ਉਹ ਦਰਬਾਰ ਸਾਹਿਬ ਜੀ ਨਤਮਸਤਕ ਹੋਣ ਵਾਸਤੇ ਆਏ ਨੇ, ਉਹਨਾਂ ਦਾ ਚੁੱਪ ਦਾ ਦਾਨ ਦੇ ਕੇ ਉਹਨਾਂ ਨੂੰ ਜੀ ਆਇਆਂ ਕਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਪ੍ਰਧਾਨ ਸਾਹਿਬ ਸੱਜਣ ਜੀ ਦਾ ਸਨਮਾਨ ਕਰਨ।
ਮਹਿਤਾ ਜੀ,
ਬੋਲੇ ਸੋ ਨਿਹਾਲ।
ਮਹਿਤਾ ਜੀ, ਮਹਿਤਾ ਜੀ।
ਮਹਿਤਾ ਜੀ, ਸਾਹਮਣੇ ਹੋ ਜਾਓ ਪਿੱਛੇ। ਮਹਿਤਾ ਸਾਹਿਬ।
ਵੀਰ ਜੀ, ਕੈਮਰਾ ਥੱਲੇ ਰੱਖੋ ਭਾਜੀ, ਤੁਹਾਨੂੰ ਕਹਿ ਰਿਹਾ।
ਮਹਿਤਾ ਜੀ।
ਮਹਿਤਾ ਜੀ, ਸਿਰਫ ਕਿਰਪਾਨ ਦੇ ਨਾਲ ਕਰਾ ਦਿਓ।
ਚ ਮੱਥਾ ਟੇਕਣ ਆਏ ਸੀ ਔਰ ਉਸ ਤੋਂ ਬਾਅਦ ਹੁਣ ਉਹ ਆਪਣੀ ਗੱਡੀਆਂ ਸਵਾਰ ਹੋ ਕੇ ਇੱਥੋਂ ਦੀ ਵਾਪਸ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਵਿੱਚ ਉਹਨਾਂ ਦੀ ਗੱਡੀ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰੋਂ ਜਿਹੜੀ ਰਵਾਨਾ ਹੋ ਰਹੀ ਹੈ। ਸੁਰੱਖਿਆ।
ਮਹੱਤਵਪੂਰਨ ਮੰਨੀ ਜਾ ਰਹੀ ਸੀ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਜਿਸ ਤਰ੍ਹਾਂ ਦਾ ਇੱਕ ਵਿਵਾਦ ਕੈਪਟਨ ਅਮਰਿੰਦਰ ਸਿੰਘ ਤੇ ਇਹਨਾਂ ਰੱਖਿਆ ਮੰਤਰੀ ਦੇ ਵਿੱਚ ਪਿਆ ਸੀ, ਉਹਦੇ ਕਰਕੇ ਇਹ ਫੇਰੀ ਕਾਫੀ ਮਹੱਤਵਪੂਰਨ ਸੀ। ਔਰ ਅੱਜ ਜਦੋਂ ਸਵਾਗਤ ਵਾਸਤੇ ਆਏ ਨੇ ਤੇ ਸਿੱਧਾ ਹੀ ਉਹ ਬਿਨਾਂ ਕੁਝ ਖਾਧੇ ਪੀਤੇ ਇੱਥੋਂ ਦੀ ਰਵਾਨਾ ਹੋ ਰਹੇ ਨੇ ਔਰ ਸਾਰੀ ਗੱਡੀਆਂ ਇੱਥੇ ਲੱਗ ਚੁੱਕੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਉਹਨਾਂ ਨੂੰ ਦੇਖਣ ਵਾਸਤੇ, ਇੱਕ ਮਿੰਟ ਵਾਸਤੇ ਦੇਖਣ ਵਾਸਤੇ ਚਾਹੁੰਦੇ ਨੇ ਤਾਂ ਕਿ ਕਿਸੇ ਤਰੀਕੇ ਨਾਲ ਦੇਖ ਸਕੀਏ, ਲੇਕਿਨ ਫਿਲਹਾਲ ਪੁਲਿਸ ਦਾ ਕੜਾ ਪਹਿਰਾ ਜਿਹੜਾ ਇਸ ਵਕਤ ਇੱਥੇ ਮੌਜੂਦ ਹੈ ਔਰ ਜਿਹੜਾ ਇਸ ਵਕਤ ਉੱਥੇ ਖੜੇ ਰਹੇ।
ਦਰਬਾਰ ਸਾਹਿਬ ਦੇ ਸੇਵਾਦਾਰ ਵੀ ਲੱਗੇ ਹੋਏ ਨੇ, ਪੁਲਿਸ ਦਾ ਪਹਿਰਾ ਹੀ ਸਿਰਫ ਨਹੀਂ ਹੈ। ਅਸਲੀ ਤਾਂ ਦਰਬਾਰ ਸਾਹਿਬ ਦੇ ਬੰਦੇ ਨੇ, ਪੁਲਿਸ ਕੋਲੋਂ ਜ਼ਿਆਦਾ ਮਜ਼ਬੂਤ ਨੇ।
ਤੋ ਇਹ ਜਿਹੜੀ ਫੇਰੀ ਸੀ ਹੁਣ ਕਿਤੇ ਨਾ ਕਿਤੇ ਖਤਮ ਹੁੰਦੀ ਨਜ਼ਰ ਆ ਰਹੀ ਹੈ ਤੇ ਇੱਥੋਂ ਦੀ ਕੈਨੇਡਾ ਦੇ ਜਿਹੜੇ ਰੱਖ ਜੇ ਕੈਨੇਡਾ ਦੇ ਰੱਖਿਆ ਮੰਤਰੀ ਇੱਥੋਂ ਵਾਪਸੀ ਦੀ ਤਿਆਰੀ ਕਰ ਰਹੇ ਨੇ ਔਰ ਤੁਸੀਂ ਵੇਖ ਸਕਦੇ ਹੋ ਇਸ ਗੱਡੀ ਦੇ ਵਿੱਚ ਉਹ ਹੈਗੇ ਨੇ ਔਰ ਉਹ ਵਾਪਸੀ ਉਹਨਾਂ ਦੀ ਹੋ ਚੁੱਕੀ ਹੈ। ਤੇ ਕੁੱਲ ਮਿਲਾ ਕੇ ਜਿਹੜੀ ਉਹਨਾਂ ਦੀ ਫੇਰੀ ਦਾ ਅੱਜ ਦਾ ਦਿਨ ਸੀਗਾ ਉਹ ਅੱਜ ਇੱਥੇ ਖਤਮ ਹੋ ਰਿਹਾ ਔਰ ਇਸ ਤੋਂ ਬਾਅਦ ਉਹ ਸਿੱਧਾ ਇੱਥੋਂ ਦੀ ਜਲੰਧਰ ਜਾਣਗੇ। ਜਲੰਧਰ ਤੋਂ ਬਾਅਦ ਉਹ ਆਪਣੇ ਜੱਦੀ ਪਿੰਡ ਹੁਸ਼ਿਆਰਪੁਰ ਦੇ ਵਿੱਚ ਜਾਣਗੇ, ਜਿੱਥੇ ਉਹ ਆਪਣੇ ਉਸ ਟਾਈਮ ਦੇ ਪਰਿਵਾਰ ਖਤਮ ਹੋ ਰਹੀ ਹੈ। ਤੇ ਹੁਣ ਜਿਹੜਾ ਹੈਗਾ ਇਹ ਸਮਾਗਮ ਜਿਹੜਾ ਸੀ ਇੱਥੇ ਪੂਰਾ ਹੋ ਗਿਆ।
ਜਿਹੜੇ ਸਿੱਖ ਇੱਥੇ ਸਰਵਾਈਵਲ ਦੀ ਲੜਾਈ ਲੜ ਰਹੇ ਹਾਂ, ਆਪਣੇ ਰਾਜ ਦੀ ਲੜਾਈ ਲੜ ਰਹੇ ਹਾਂ, ਅਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹਨਾਂ ਨੂੰ ਇੱਕ ਬੇਨਤੀ ਪੱਤਰ ਦੇਣਾ ਚਾਹੁੰਦੇ ਸੀ।
ਉਹ ਬੇਨਤੀ ਪੱਤਰ ਦੇ ਵਿੱਚ ਇੱਕ ਤਾਂ ਇਹ ਲਿਖਿਆ ਸੀ ਕਿ ਤੀਹ ਸਾਲ ਬਾਅਦ ਸਿੱਖਾਂ ਦੀ ਸੁਣੀ ਗਈ ਹੈ। ਜੇ ਹਿੰਦੁਸਤਾਨ 'ਚ ਨਹੀਂ ਸੁਣੀ ਗਈ ਤਾਂ ਘੱਟੋ ਘੱਟ ਹਿੰਦੁਸਤਾਨ ਤੋਂ ਦੂਰ ਕੈਨੇਡਾ ਦੀ ਧਰਤੀ ਤੇ ਸੁਣੀ ਗਈ ਹੈ ਕਿ ਉਹਨਾਂ ਨਾਲ ਦੰਗੇ ਨਹੀਂ, ਜੈਨੋਸਾਈਡ ਹੋਇਆ, ਉਹਨਾਂ ਦੀ ਨਸਲਕੁਸ਼ੀ ਹੋਈ ਹੈ ਪਲੈਨਡ ਤਰੀਕੇ ਦੇ ਨਾਲ ਵਕਤ ਦੀਆਂ ਸਰਕਾਰਾਂ ਨੇ ਤੇ ਵਿਰੋਧੀ ਧਿਰਾਂ ਨੇ। ਅੱਜ ਬੀਜੇਪੀ ਨੰਗੀ ਹੋ ਗਈ ਹੈ। ਕੱਲ ਬੀਜੇਪੀ ਕਹਿੰਦੀ ਸੀ ਹਾਂ ਸਿੱਖੋਂ ਕਾ ਕਤਲ ਕੀਆ ਹੈ, ਅੱਜ ਜੈਨੋਸਾਈਡ ਦਾ ਕਿਉਂ ਨਿਖੇਧੀ ਕਰ ਰਹੀ ਹੈ ਬੀਜੇਪੀ? ਅੱਜ ਸਰਕਾਰ ਕਿਉਂ ਇਹ ਚੰਦੂ ਮਾਜਰਾ ਉੱਥੇ ਦੋ ਲਫ਼ਜ਼ ਬੋਲ ਕੇ ਆ ਰਿਹਾ, ਇਹ ਦੱਸਦਾ ਕਿਉਂ ਨਹੀਂ ਵੀ ਜੇ ਜੈਨੋਸਾਈਡ ਨੂੰ ਜੈਨੋਸਾਈਡ ਨਾ ਮੰਨਿਆ ਤਾਂ ਹਰਸਿਮਰਤ ਕੌਰ ਜਿਹੜੀ ਆ ਉਹ ਰਿਜ਼ਾਈਨ ਕਰ ਜਾਏਗੀ।